Khabar ਸੰਗਰੂਰ ਦੇ ਦਿੜਬਾ ਤੋਂ ਹੈ, ਜਿੱਥੇ ਕਿ ਮੇਨ ਬਾਜ਼ਾਰ ਵਿੱਚ ਬਣੀ ਇੱਕ ਕੱਪੜੇ ਦੀ ਦੁਕਾਨ 'ਚ ਅਚਾਨਕ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ ਕਿ ਫਾਇਰ ਬ੍ਰਿਗੇਡ ਦੀਆਂ ਚਾਰ ਗੱਡੀਆਂ ਨੇ ਮੌਕੇ ਤੇ ਆ ਕੇ ਅੱਗ ਤੇ ਕਾਬੂ ਪਾਇਆ। ਅੱਗ ਦੀ ਘਟਨਾ ਤੋਂ ਬਾਅਦ ਸ਼ਹਿਰ ਨਿਵਾਸੀਆਂ ਨੇ ਤੁਰੰਤ ਦੁਕਾਨ ਦਾ ਸ਼ੀਸ਼ਾ ਭੰਨ ਕੇ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ। ਪੁਲਿਸ ਅਤੇ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚ ਗਿਆ। ਇਸ ਅੱਗ ਨਾਲ ਦੁਕਾਨਦਾਰ ਦਾ ਪੰਜਾਹ ਲੱਖ ਦੇ ਕਰੀਬ ਦਾ ਨੁਕਸਾਨ ਹੋਇਆ ਦੱਸਿਆ ਜਾ ਰਿਹਾ ਹੈ।
ਨੂੰ ਬੇਨਤੀ ਹੈ ਤੁਹਾਡੇ ਵਾਸਤੇ ਹੈ, ਪਿੱਛੇ ਪਿੱਛੇ ਹੋ ਜਾਓ ਜੀ ਸਾਰੇ ਪਿੱਛੇ। ਸਾਰਿਆਂ ਨੂੰ ਬੇਨਤੀ ਹੈ ਕਿ ਅੱਗ ਦਾ ਥੋੜ੍ਹਾ ਜਿਹਾ ਹੈਗਾ ਤਾਂ ਸਾਰੇ ਪਿੱਛੇ ਪਿੱਛੇ ਹੋ ਜਾਓ ਜੀ, ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ।
ਜੋ ਅੱਜ ਗਰਗ ਖੱਦਰ ਭੰਡਾਰ ਦੇ ਵਿੱਚ ਸ਼ੋਰੂਮ ਨੂੰ ਅੱਗ ਲੱਗੀ ਹੈ, ਬਹੁਤ ਮੰਦਭਾਗੀ ਘਟਨਾ ਇਹ। ਇਹ ਜਿਹੜੀ ਘਟਨਾ ਹੋਈ ਹੈ, ਇਹ ਕੋਈ ਕੁਦਰਤੀ ਸ਼ਾਰਟ ਸ਼ਾਰਟ ਸਰਕਟ ਹੋਣ ਦੇ ਨਾਲ ਹੋਈ ਹੈ। ਜਦੋਂ ਸਾਨੂੰ ਪਤਾ ਲੱਗਿਆ, ਪ੍ਰਸ਼ਾਸਨ ਨੂੰ ਜਾਂ ਸਾਡੇ ਪਾਰਟੀ ਮੈਂਬਰਾਂ ਨੂੰ, ਅਸੀਂ ਤੁਰੰਤ ਐਸਡੀਐਮ ਸਾਹਿਬ ਨੂੰ ਫੋਨ ਕਰਕੇ ਸੂਚਿਤ ਕੀਤਾ ਕਿ ਐਸਡੀਐਮ ਸਾਹਿਬ, ਸਾਡੇ ਵੀ ਦਿੜਬਾ ਕੌਲੀਆ ਰੋਡ ਤੇ ਸ਼ੋਰੂਮ ਹੈ ਗਰਗ ਗਰਗ ਖੱਦਰ ਭੰਡਾਰ, ਉਸ ਤੇ ਅੱਗ ਬਹੁਤ ਬੁਰੀ ਤਰ੍ਹਾਂ ਫੈਲ ਚੁੱਕੀ ਹੈ। ਇਹਦਾ ਤੁਰੰਤ ਹੱਲ ਵਾਸਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚਵਾਈਆਂ ਜਾਣ।
ਕਿੰਨੀ ਕੁ ਭਿਆਨਕ ਅੱਗ ਜਿਹੜੀ ਕਾਰਨ ਦਾ?
ਜੋ ਅੱਗ ਹੈ, ਬਹੁਤ ਜ਼ਿਆਦਾ ਭਿਆਨਕ ਅੱਗ ਲੱਗੀ ਹੋਈ ਹੈ। ਉੱਪਰਲੀ ਮੰਜ਼ਿਲ ਨੂੰ ਅੱਗ ਲੱਗੀ ਹੋਈ ਹੈ, ਜੋ ਕਿ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਜੋ ਸਾਡੇ ਇਲਾਕੇ ਦੇ ਲੋਕ ਨੇ, ਸ਼ਹਿਰੀ ਜਾਂ ਪੇਂਡੂ, ਸਭ ਨੇ ਬਹੁਤ ਮਦਦ ਕੀਤੀ ਹੈ। ਨਾਲ ਜਾ ਜਾ ਕੇ ਪਾਣੀ ਦੀਆਂ ਬੁਛਾੜਾਂ ਫਾਇਰ ਬ੍ਰਿਗੇਡ ਦੀਆਂ ਫੜ ਕੇ ਖੁਦ ਅੱਗ ਤੇ ਕਾਬੂ ਪਾਇਆ ਹੈ।
ਕਿਸੇ ਕੁਦਰਤੀ ਮੈਂ ਇੱਥੇ ਹੀ ਖੜਿਆ ਸੀ ਜੀ, ਜੇ ਧੂੰਆਂ ਉਹ ਆਪਣਾ ਐਗਜ਼ਾਸਟ ਫੈਨ ਉਹਦੇ ਵਿੱਚ ਦੀ ਬਾਹਰ ਆਇਆ ਸਭ ਤੋਂ ਪਹਿਲਾਂ ਜੀ। ਅਸੀਂ ਦਸ ਪੰਜਾਹ ਤੇ ਉਹਦੀ ਤੁਰੰਤ ਸੰਗਰੂਰ ਫਾਇਰ ਬ੍ਰਿਗੇਡ ਨੂੰ ਸੂਚਿਤ ਕਰ ਦਿੱਤਾ ਗਿਆ। ਉਹ ਕਹਿੰਦਾ ਵੀ ਦੋ ਗੱਡੀਆਂ ਸੀ, ਇੱਕ ਸੁਨਾਮ ਤੋਂ, ਇੱਕ ਸੰਗਰੂਰ ਤੋਂ ਭੇਜਤੀ, ਪਰ ਗੱਡੀਆਂ ਤੀਹ ਚਾਲੀ ਮਿੰਟ ਤਕਰੀਬਨ ਲੱਗੇ ਜਾਂਦਾ ਹੁਣ ਤੋਂ ਜੀ। ਚਾਲੀ ਪੰਤਾਲੀ ਮਿੰਟਾਂ ਬਾਅਦ ਗੱਡੀਆਂ ਪਹੁੰਚੀਆਂ ਨੇ ਜੀ।
ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਤਾਂ ਬਹੁਤ, ਚਾਲੀ ਪੰਜਾਹ ਲੱਖ ਰੁਪਏ ਦਾ ਘੱਟੋ ਘੱਟ ਹਜੇ ਮਿਨੀਮਮ ਅੰਦਾਜ਼ਾ ਜੀ।
ਇਹ ਜਿਹੜਾ ਕਾਰਨ ਦਾ ਪਤਾ ਲੱਗਿਆ ਜੀ ਕੋਈ?
ਕਾਰਨ ਨਹੀਂ ਅਜੇ ਕੋਈ ਪਤਾ ਲੱਗਿਆ ਜੀ।
ਕਿਸ ਚੀਜ਼ ਦਾ ਸ਼ੋਰੂਮ ਸੀ ਜੀ?
ਇਹ ਆਪਣਾ ਗੱਦਰ ਗਰ ਗਦਰ ਸਟੋਰ ਜੀ, ਵਿਦ ਕੱਪੜਾ, ਇੱਕ ਹੈਂਡਲੂਮ ਦਾ ਤੇ ਨਾਲ ਆਪਣੇ ਕਲੋਥ ਹਾਊਸ ਸੀ।
ਪ੍ਰਸ਼ਾਸਨ ਦੀ ਜਾਂ ਫਾਇਰ ਵਾਲਿਆਂ ਦੀ ਕਿੰਨੀ ਕੁ ਜਿਹੜੀ ਦੇਖਦੇ ਹੋ ਤੁਸੀਂ ਇਹ?
ਉਸ ਤੋਂ ਬਾਅਦ ਤਾਂ ਜੀ, ਆਉਣ ਤੋਂ ਬਾਅਦ ਉਹਨਾਂ ਨੇ ਕਾਫੀ ਕੰਟਰੋਲ ਕੀਤਾ। ਬਾਕੀ ਪਬਲਿਕ ਨੇ ਬਹੁਤ ਸਾਥ ਦਿੱਤਾ ਜੀ। ਉਦੋਂ ਪਹਿਲੇ ਸ਼ੀਸ਼ੇ ਭੰਨ ਕੇ ਕਾਫੀ ਕੰਟਰੋਲ, ਅੱਗ ਨੂੰ ਕੰਟਰੋਲ ਕਰਨ ਦਾ ਯਤਨ ਕੀਤਾ ਗਿਆ ਜੀ।
ਕੀ ਲੱਗਦਾ, ਜੇ ਕਿਤੇ ਦੇਰੀ ਹੋ ਜਾਂਦੀ ਤਾਂ ਬਹੁਤ
ਤਾਂ ਬਹੁਤ ਵੱਡਾ ਸਾਰੀ ਕਾਫੀ ਮਾਰਕੀਟ ਮੱਚ ਸਕਦੀ ਸੀ ਜੀ।
ਸਾਰਾ ਬਾਜ਼ਾਰ ਹੀ ਭਰਿਆ।
ਬਾਜ਼ਾਰ ਹੀ ਭਰਿਆ ਹੋਇਆ ਸੀ ਜੀ ਨਾਲ ਹੀ ਨਾਲ।
ਦਾ ਬਹੁਤ ਜ਼ਿਆਦਾ ਸਾਥ ਹੈ ਜੀ। ਹਰ ਇੱਕ ਨੇ ਅ, ਮਨੁੱਖ ਨੇ ਜਿੰਨਾ ਜਿੰਨਾ ਹੋਇਆ ਉਹ ਬਣ- ਬਣਦਾ ਸਾਥ ਦਿੱਤਾ ਹਰ ਇੱਕ ਵੀਰ ਨੇ। ਤੇ ਆਪ ਜੀ ਦੇਖ ਰਹੇ ਹੋ ਤਾਂ ਜਿੰਨੇ ਨੌਜਵਾਨ ਲੱਗੇ ਹੋਏ ਆ, ਆਪਣੇ ਤੋਂ ਆਪ ਬਾਹਰ ਹੋ ਕੇ ਅੱਗ ਤੇ ਕਾਬੂ ਪਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਔਰ ਅੱਗ ਤੇ ਕਾਬੂ ਪਾਇਆ ਵੀ ਜਾ ਚੁੱਕਾ ਹੈ। ਜਿਹੜਾ ਸਰਕਾਰ ਨੂੰ ਬਣਦਾ ਹੋਣਾ ਚਾਹੀਦਾ ਹੈ, ਇਹਦਾ ਕੋਈ ਨੁਕਸਾਨ ਹੁੰਦਾ, ਕੋਈ ਕੁਦਰਤੀ ਤੌਰ ਤੇ ਜਿਹਦਾ ਮਰਜ਼ੀ ਨੁਕਸਾਨ ਹੁੰਦਾ, ਭਾਵੇਂ ਮਜ਼ਦੂਰ ਦਾ, ਭਾਵੇਂ ਜ਼ਿਮੀਂਦਾਰ ਦਾ, ਭਾਵੇਂ ਸਾਹੂਕਾਰ ਦਾ ਹੋਵੇ, ਸਰਕਾਰ ਨੂੰ ਚਾਹੀਦਾ ਉਹਨੂੰ ਮੁਆਵਜ਼ਾ ਦੇਣਾ।
ਜੀ, ਬਹੁਤ ਮੰਦਭਾਗੀ ਘਟਨਾ ਹੋਈ ਹੈ ਜੀ ਇੱਥੇ ਕਿ ਅੱਗ ਲੱਗੀ ਹੈ ਦੁਕਾਨ ਦੇ ਵਿੱਚ। ਇਹ ਇੱਕ, ਅ, ਆਪਣਾ ਖਾਦਰ ਕੱਪੜੇ ਦੀ ਦੁਕਾਨ ਹੈ ਜਿਹਦੇ ਵਿੱਚ ਅੱਗ ਲੱਗੀ ਹੈ ਦਿੜਬਾ ਵਿੱਚ। ਤੇ ਇਹਦੇ ਬਾਰੇ ਜਦ ਸਾਨੂੰ ਪਤਾ ਲੱਗਿਆ, ਇਮੀਡੀਏਟਲੀ ਸਾਰੀ ਪੁਲਿਸ ਤੇ ਪ੍ਰਸ਼ਾਸਨ ਵੱਲੋਂ ਅ, ਚਾਰ ਫਾਇਰ ਬ੍ਰਿਗੇਡ ਐਂਬੂਲੈਂਸ ਇਮੀਡੀਏਟਲੀ ਮੌਕੇ ਤੇ ਪਹੁੰਚ ਕੇ ਲੋਕਾਂ ਦੀ ਹੈਲਪ ਨਾਲ ਅਸੀਂ ਇਹਨੂੰ ਲਗਭਗ ਬੁਝਾ ਲਿਆ ਜੀ। ਤੇ ਬਟ ਹਲੇ ਵੀ ਕੁਝ ਥੋੜੀ ਜੀ ਹੈਗੀ ਹੈ ਜਿਹੜੇ ਲੱਗੀ ਹੋਈ ਹੈ ਤੇ ਉਹਨੂੰ ਵੀ ਬੁਝਾਉਣ ਤੇ ਸਾਡਾ ਜ਼ੋਰ ਲੱਗ ਚੱਲਿਆ ਹੋਇਆ ਜੀ।